Unique Choice channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅਸੀਂ ਖੜੇ ਹਾਂ ਸਾਹਿਲ ਸੁਪਰ ਸਟੋਰ ਤੇ। ਸਾਡਾ ਇਹ ਸਟੋਰ ਹਰਿੰਦਰਾ ਨਗਰ, ਗਲੀ ਨੰਬਰ ਛੇ, ਆਪੋਜ਼ਿਟ ਥਾਣਾ ਸਦਰ, ਜਿਹਨੂੰ ਕਿ ਟਰਾਂਸਫਾਰਮਰ ਵਾਲੀ ਗਲੀ ਵੀ ਕਹਿੰਦੇ ਆ ਤੇ ਡਾਕਟਰ ਰੂਬਲ ਵਾਲੀ ਗਲੀ ਵੀ ਕਹਿੰਦੇ ਆ, ਇਸ ਗਲੀ ਦੇ ਵਿੱਚ ਹੈ, ਥੋੜਾ ਜਿਹਾ ਅੱਗੇ ਆ ਕੇ ਹੈ ਇਹ। ਸਾਡੇ ਇਸ ਸਾਹਿਲ ਸੁਪਰ ਸਟੋਰ ਤੇ ਹਰ ਤਰ੍ਹਾਂ ਦਾ ਤੁਹਾਨੂੰ ਮਿਲਦਾ ਹੈ ਕਰਿਆਨੇ ਦਾ ਸਮਾਨ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ ਹੈ ਤੇ ਹੋਲਸੇਲ ਰੇਟ ਤੇ ਹੀ ਹੈ। ਇਸ ਤੋਂ ਇਲਾਵਾ ਇੱਥੇ ਤੁਹਾਨੂੰ ਰੋਜ਼ ਦੀ ਵਰਤੋਂ ਵਾਲਾ ਸਮਾਨ, ਹੈਂਡਲੂਮ ਦਾ ਸਮਾਨ ਬਹੁਤ ਘੱਟ ਰੇਟ ਤੇ ਮਿਲਦਾ ਹੈ ਤੇ ਰੋਜ਼ ਅਸੀਂ ਪੰਜ ਚਾਰ ਆਈਟਮਸ ਨਵੀਆਂ ਲੈ ਕੇ ਆਉਨੇ ਆ। ਅੱਜ ਅਸੀਂ ਸਟੀਲ ਦੇ ਬਰਤਨ ਲੈ ਕੇ ਆਏ ਆ। ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ ਇਹ ਸਮਾਨ ਹੈ ਤੇ ਜੋ ਸਾਡੇ ਰੇਟ ਹੈ, ਬਹੁਤ ਹੀ ਜ਼ਿਆਦਾ ਜੈਨੂਨ ਜੇ ਰੇਟ ਹੈ। ਤੇ ਆਓ ਆਪਾਂ ਦੇਖਦੇ ਹਾਂ ਇਹ ਨਵੇਂ-ਨਵੇਂ ਸਟੀਲ ਦੇ ਬਰਤਨ, ਬਹੁਤ ਹੀ ਸੁੰਦਰ ਜੇ। ਸਭ ਤੋਂ ਪਹਿਲਾਂ ਸਟੀਲ ਦੇ ਗਲਾਸ। ਇਹ ਜਿਹੜੇ ਗਲਾਸ ਹੈ, ਇਹ ਪ੍ਰੀਮੀਅਮ ਕੁਆਲਿਟੀ ਦਾ ਸਟੀਲ ਹੈ ਤੇ ਉੱਪਰ ਇਹਨਾਂ ਦੇ ਡਿਜ਼ਾਈਨਿੰਗ ਬਣੀ ਵੀ ਹੈ। ਬਹੁਤ ਕੁਆਲਿਟੀ ਇਸ ਦੀ ਅੱਛੀ ਹੈ ਤੇ ਇਹ ਛੇ ਗਲਾਸ ਦਾ ਸੈੱਟ ਹੈ ਜਿਹੜਾ, ਇਹ ਹੈ ਸਾਢੇ ਤਿੰਨ ਸੌ ਰੁਪਏ ਦਾ। ਬੜੇ ਹੀ ਸੁੰਦਰ ਜਿਹੇ ਗਲਾਸ ਹੈ ਤੇ ਰੇਟ ਇਹਨਾਂ ਦੇ ਬਹੁਤ ਜ਼ਿਆਦਾ ਜੈਨੂਨ ਹੈ। ਨੈਕਸਟ ਆਈਟਮ ਹੈਗੀ ਹੈ ਜੀ ਲੋਟਾ। ਲੋਟਾ ਬਹੁਤ ਘਰਾਂ ਦੇ ਵਿੱਚ ਆਪਾਂ ਨੂੰ ਯੂਜ਼ ਕਰਨ ਵਾਸਤੇ ਲੋੜ ਪੈਂਦੀ ਹੈ ਇਸ ਦੀ, ਤੇ ਇਸ ਦੀ ਜਿਹੜੀ ਕੁਆਲਿਟੀ ਹੈ ਬਹੁਤ ਜ਼ਿਆਦਾ ਅੱਛੀ ਹੈ ਤੇ ਇਸ ਦੀ ਕੀਮਤ ਹੈ ਇੱਕ ਸੌ ਵੀਹ ਰੁਪਏ। ਨੈਕਸਟ ਆਈਟਮ ਹੈ ਇਹ ਮੱਗ ਹੈ। ਬਹੁਤ ਹੀ ਪਿਆਰੇ ਪਿਆਰੇ ਜਿਹੇ ਮੱਗ ਹੈ। ਲਗਭਗ ਅੱਧਾ ਕਿਲੋ ਇਸ ਦੀ ਕਪੈਸਿਟੀ ਹੈਗੀ ਹੈ ਤੇ ਇਸ ਮੱਗ ਦੀ ਕੀਮਤ ਹੈ ਇੱਕ ਮੱਗ ਦੀ ਇੱਕ ਸੌ ਦਸ ਰੁਪਏ। ਤੁਸੀਂ ਇਹ ਸਮਾਨ ਸਾਹਿਲ ਸੁਪਰ ਸਟੋਰ ਤੇ ਆ ਕੇ ਵੇਖ ਕੇ ਖਰੀਦ ਸਕਦੇ ਹੋ। ਨੈਕਸਟ ਆਈਟਮ ਹੈ ਜੱਗ। ਇਸ ਜੱਗ ਦੀ ਕੀਮਤ ਬਹੁਤ ਹੀ ਜੈਨੂਨ ਜੀ ਹੈ ਤੇ ਜੋ ਇਸ ਦੀ ਕੁਆਲਿਟੀ ਹੈ ਸਟੀਲ ਦੀ, ਉਹ ਪ੍ਰੀਮੀਅਮ ਕੁਆਲਿਟੀ ਦੀ ਹੈ ਤੇ ਇਹ ਕੀਮਤ ਹੈ ਇਸ ਦੀ ਇੱਕ ਸੌ ਸੱਤਰ ਰੁਪਏ। ਹੁਣ ਅਸੀਂ ਤੁਹਾਨੂੰ ਇੱਕ ਦਿਖਾਉਣੇ ਆ, ਸਪੈਸ਼ਲ ਜਿਹਾ ਜੱਗ ਦਿਖਾਉਣੇ ਆ, ਜੋ ਕਿ ਵਾਈਟ ਗੋਲਡ ਹੈ, ਐਕਸਪੋ ਕੰਪਨੀ ਦਾ, ਜਿਹੜਾ ਕਿ ਗੋਲਡ ਪਲੇਟਡ ਵੀ ਹੈ। ਬਹੁਤ ਸੁੰਦਰ ਜਿਹਾ ਜੱਗ, ਬਹੁਤ ਹੀ ਸੁੰਦਰ ਔਰ ਗੋਲਡ ਪਲੇਟਡ, ਬਹੁਤ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਇਹ ਸਟੀਲ ਤੇ ਇਸ ਦੀ ਕੀਮਤ ਹੈ ਕੇਵਲ ਸਾਢੇ ਨੌ ਸੌ ਰੁਪਏ। ਤੁਸੀਂ ਇਹ ਸਮਾਨ ਖਰੀਦਣ ਦੇ ਲਈ ਸਾਹਿਲ ਸੁਪਰ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਅਗਰ ਤੁਸੀਂ ਆਨਲਾਈਨ ਵੀ ਇਹਨਾਂ ਚੀਜ਼ਾਂ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਸ਼ਿਪਿੰਗ ਚਾਰਜੇਸ ਐਕਸਟਰਾ ਹੋਣਗੇ। ਇਹ ਸਾਡੇ ਪ੍ਰੋਡਕਟਸ ਦੇ ਰੇਟ ਮੈਂ ਤੁਹਾਨੂੰ ਦੱਸੇ ਹੈ। ਅਦਰਵਾਈਜ਼ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰਕੇ ਇਹ ਸਾਰਾ ਸਮਾਨ ਲੈ ਸਕਦੇ ਹੋ।
ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਕਰੋ, ਕਮੈਂਟ ਕਰੋ। ਜਿਹੜੇ ਕਮੈਂਟ ਤੁਸੀਂ ਕਰੋਗੇ, ਅਸੀਂ ਇਕੱਤੀ ਜੁਲਾਈ ਨੂੰ ਜਿਨ੍ਹਾਂ ਦੇ ਸਭ ਤੋਂ ਵੱਧ ਸ਼ੇਅਰ ਆਪਣਾ ਕਮੈਂਟ ਹੋਣਗੇ, ਵਧੀਆ ਕਮੈਂਟ ਹੋਣਗੇ, ਅਸੀਂ ਇੱਕ ਡਰਾਅ ਨਿਕਾਲਾਂਗੇ ਤੇ ਕੋਈ ਗਿਫਟ ਵੀ ਦੇਵਾਂਗੇ। ਸੋ ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ ਤੇ ਵੀਡੀਓਜ਼ ਨੂੰ ਸ਼ੇਅਰ ਕਰੋ। Thank you, have a nice day. ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।